ਬੜਾ ਫਰਕ ਹੈ ਜੀ ਤੁਹਾਡੇ ਤੇ ਸਾਡੇ 'ਚ। ਤੁਸੀਂ ਚਾਂਦੀ ਦਾ ਚਮਚਾ ਮੂੰਹ 'ਚ ਲੈ ਕੇ ਜੰਮੇ ਹੋ ਤੇ ਅਸੀਂ ਕਚੀਚੀ ਲੈ ਕੇ। ਸ਼ਹਿਰ ਦੀ ਹਵਾ ਕੀ ਕਹਿੰਦੀ ਹੈ ਬਾਈ?
<laughs> ਸ਼ਹਿਰ ਦੀ ਹਵਾ ਦਾ ਫਿਕਰ ਪਤੰਗਾਂ ਨੂੰ ਹੁੰਦਾ, ਬਾਜਾਂ ਨੂੰ ਥੋੜ੍ਹਾ ਹੁੰਦਾ।
ਦੀਪ ਸਿੱਧੂ ਜੋ ਕਿ ਅੱਜ ਇਸ ਦੁਨੀਆ ਤੋਂ ਅਲਵਿਦਾ ਲੈ ਗਏ ਹਨ, ਅੱਜ ਅਸੀਂ ਉਹਨਾਂ ਨਾਲ ਜੁੜੀਆਂ ਕੁਝ ਅਣਸੁਣੀਆਂ ਗੱਲਾਂ ਸਾਂਝੀਆਂ ਕਰਾਂਗੇ, ਜਿਨ੍ਹਾਂ ਬਾਰੇ ਸ਼ਾਇਦ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੋਣਾ। ਵੀਡੀਓ ਵਿੱਚ ਗੱਲ ਕਰਾਂਗੇ ਕਿ ਕਿਵੇਂ ਇੱਕ ਬਾਸਕਟਬਾਲ ਦਾ ਉੱਚ ਕੋਟੀ ਦਾ ਖਿਡਾਰੀ ਦੀਪ ਸਿੱਧੂ ਇੱਕ ਬਹੁਤ ਵਧੀਆ ਵਕੀਲ ਬਣਿਆ ਅਤੇ ਫਿਰ ਵਕਾਲਤ ਵਿਚਾਲੇ ਛੱਡ ਇੱਕ ਬਹੁਤ ਹੀ ਵਧੀਆ ਐਕਟਰ ਬਣਿਆ ਅਤੇ ਫਿਰ ਐਕਟਿੰਗ ਦੇ ਕਰੀਅਰ ਨੂੰ ਵੀ ਛੱਡ ਕੇ ਲੋਕਾਂ ਦੇ ਹੱਕਾਂ ਦੀ ਆਵਾਜ਼ ਉਠਾਉਣ ਲੱਗਾ। ਅਖੀਰ ਕਿਵੇਂ ਕਿਸਾਨਾਂ ਅਤੇ ਆਮ ਲੋਕਾਂ ਦੀ ਆਵਾਜ਼ ਉਠਾਉਂਦਾ ਦੀਪ ਸਿੱਧੂ ਹਮੇਸ਼ਾ ਲਈ ਚੁੱਪ ਹੋ ਗਿਆ, ਇਸ ਉੱਪਰ ਵੀ ਵੀਡੀਓ ਦੇ ਅਖੀਰ ਵਿੱਚ ਗੱਲ ਕਰਾਂਗੇ। ਸੋ ਹੁਣ ਗੱਲ ਕਰਦੇ ਹਾਂ ਦੀਪ ਸਿੱਧੂ ਦੇ ਨਿੱਜੀ ਜੀਵਨ ਬਾਰੇ। ਦੀਪ ਸਿੱਧੂ ਦਾ ਜਨਮ 2 ਅਪ੍ਰੈਲ 1984 ਨੂੰ ਮੁਕਤਸਰ ਜ਼ਿਲ੍ਹੇ ਦੇ ਪਿੰਡ ਉਦੇਕਰਨ ਵਿੱਚ ਹੋਇਆ। ਦੀਪ ਸਿੱਧੂ ਦੇ ਪਿਤਾ ਦਾ ਨਾਮ ਸੁਰਜੀਤ ਸਿੰਘ ਸਿੱਧੂ ਸੀ, ਜੋ ਕਿ ਆਪਣੇ ਸਮੇਂ ਵਿੱਚ ਬਹੁਤ ਹੀ ਉੱਘੇ ਵਕੀਲ ਸਨ। ਸਿਰਫ 4 ਸਾਲ ਦੀ ਉਮਰ ਵਿੱਚ ਦੀਪ ਸਿੱਧੂ ਜੀ ਦੇ ਮਾਤਾ ਜੀ ਦਾ ਦੇਹਾਂਤ ਹੋ ਗਿਆ, ਜਿਸ ਦੀ ਵਜ੍ਹਾ ਕਾਰਨ ਉਹਨਾਂ ਦਾ ਬਚਪਨ ਮਾਂ ਦੇ ਪਿਆਰ ਤੋਂ ਬਗੈਰ ਹੀ ਲੰਘਿਆ। ਪੜ੍ਹਾਈ ਵਿੱਚ ਹੁਸ਼ਿਆਰ ਹੋਣ ਦੇ ਨਾਲ-ਨਾਲ ਦੀਪ ਸਿੱਧੂ ਬਾਸਕਟਬਾਲ ਦਾ ਬਹੁਤ ਵਧੀਆ ਖਿਡਾਰੀ ਸੀ। ਦੀਪ ਸਿੱਧੂ ਪੰਜਾਬ ਦੀ ਨੈਸ਼ਨਲ ਬਾਸਕਟਬਾਲ ਟੀਮ ਦੇ ਕੈਪਟਨ ਵੀ ਰਹਿ ਚੁੱਕੇ ਸਨ। ਦੀਪ ਸਿੱਧੂ ਨੇ ਇੱਕ ਇੰਟਰਵਿਊ ਦੇ ਦੌਰਾਨ ਦੱਸਿਆ ਸੀ ਕਿ ਬਚਪਨ ਵਿੱਚ ਉਹਨਾਂ ਦਾ ਸੁਪਨਾ ਭਾਰਤੀ ਫੌਜ ਵਿੱਚ ਸ਼ਾਮਲ ਹੋਣਾ ਸੀ। ਸ਼ੁਰੂਆਤੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਦੀਪ ਸਿੱਧੂ ਨੇ ਆਪਣੀ ਲਾਅ ਦੀ ਪੜ੍ਹਾਈ ਪੂਨੇ ਦੇ ਇੱਕ ਕਾਲਜ ਤੋਂ ਸ਼ੁਰੂ ਕੀਤੀ। ਪੂਨੇ ਵਿੱਚ ਪੜ੍ਹਦਿਆਂ ਉਹਨਾਂ ਦੇ ਕਾਲਜ ਵਿੱਚ ਕਿੰਗਫਿਸ਼ਰ ਟੈਲੈਂਟ ਹੰਟ ਨਾਮ ਦਾ ਇੱਕ ਕੰਪੀਟੀਸ਼ਨ ਹੋਇਆ ਅਤੇ ਦੀਪ ਸਿੱਧੂ ਨੇ ਇਸ ਵਿੱਚ ਭਾਗ ਲੈਣ ਦੇ ਨਾਲ-ਨਾਲ ਇਸ ਨੂੰ ਜਿੱਤਿਆ ਵੀ। ਇਸ ਤਰ੍ਹਾਂ ਕੰਪੀਟੀਸ਼ਨ ਜਿੱਤਣ ਨਾਲ ਦੀਪ ਸਿੱਧੂ ਦੇ ਮਾਡਲਿੰਗ ਕਰੀਅਰ ਵਿੱਚ ਆਉਣ ਲਈ ਦਰਵਾਜ਼ੇ ਖੁੱਲ੍ਹ ਗਏ। ਇਸ ਤਰ੍ਹਾਂ ਹੌਲੀ-ਹੌਲੀ ਦੀਪ ਸਿੱਧੂ ਨੇ ਮਾਡਲਿੰਗ ਦੇ ਖੇਤਰ ਵਿੱਚ ਕਈ ਅਵਾਰਡ ਅਤੇ ਸ਼ੋਅ ਜਿੱਤੇ, ਪਰ ਮਾਡਲਿੰਗ ਦਾ ਕਰੀਅਰ ਦੀਪ ਸਿੱਧੂ ਨੂੰ ਬਹੁਤਾ ਰਾਸ ਨਾ ਆਇਆ, ਜਿਸ ਦੀ ਵਜ੍ਹਾ ਕਾਰਨ ਉਹਨਾਂ ਨੇ ਆਪਣੀ ਵਕਾਲਤ ਦੀ ਪੜ੍ਹਾਈ ਮੁੜ ਤੋਂ ਸ਼ੁਰੂ ਕੀਤੀ। ਇੰਡੀਆ ਵਿੱਚ ਲਾਅ ਦੀ ਪੜ੍ਹਾਈ ਪੂਰੀ ਕਰ ਦੀਪ ਸਿੱਧੂ ਨੇ ਲੰਡਨ ਦੀ ਇੱਕ ਵੱਡੀ ਫਰਮ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਲੰਡਨ ਵਿੱਚ ਆਪਣੀ ਵਕਾਲਤ ਦੀ ਚੰਗੀ ਤਰ੍ਹਾਂ ਪ੍ਰੈਕਟਿਸ ਕਰਨ ਤੋਂ ਬਾਅਦ ਦੀਪ ਸਿੱਧੂ ਮੁੜ ਇੰਡੀਆ ਆ ਗਿਆ ਅਤੇ ਇੱਥੇ ਆ ਕੇ ਉਹਨਾਂ ਵੱਲੋਂ ਲੈਕਸ ਲੀਗਲ ਨਾਮ ਦੀ ਇੱਕ ਖੁਦ ਦੀ ਲਾ ਫਰਮ ਖੋਲ੍ਹੀ ਗਈ ਅਤੇ ਜਿਸ ਵਿੱਚ ਉਹ ਵਕਾਲਤ ਕਰਨ ਲੱਗੇ। ਦੋਸਤੋ, ਹੁਣ ਗੱਲ ਕਰਦੇ ਹਾਂ ਕਿ ਕਿਵੇਂ ਦੀਪ ਸਿੱਧੂ ਦਿਓਲ ਫੈਮਿਲੀ ਨੂੰ ਮਿਲੇ ਅਤੇ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਫਿਲਮੀ ਕਰੀਅਰ ਸ਼ੁਰੂ ਕੀਤਾ। ਜਦ ਦੀਪ ਸਿੱਧੂ ਕਾਲਜ ਦੇ ਵਿੱਚ ਸੀ ਤਦ ਇੱਕ ਐਡ ਦੀ ਸ਼ੂਟਿੰਗ ਦੇ ਲਈ ਦੀਪ ਸਿੱਧੂ ਨੂੰ ਬੁਲਾਇਆ ਗਿਆ, ਜਿਸ ਦੇ ਵਿੱਚ ਉਸ ਨੂੰ ਸਨੀ ਦਿਓਲ ਦੇ ਛੋਟੇ ਭਰਾ ਦਾ ਰੋਲ ਕਰਨਾ ਸੀ। ਉਦੋਂ ਤੋਂ ਹੀ ਦੀਪ ਸਿੱਧੂ ਅਤੇ ਸਨੀ ਦਿਓਲ ਦੇ ਚੰਗੇ ਸਬੰਧ ਬਣ ਗਏ। ਇਸ ਤੋਂ ਇਲਾਵਾ ਇਹਨਾਂ ਦੇ ਪਰਿਵਾਰਕ ਸਬੰਧ ਪਹਿਲਾਂ ਤੋਂ ਹੀ ਕਾਫੀ ਚੰਗੇ ਸਨ। ਜਦ ਦੀਪ ਸਿੱਧੂ ਵਕਾਲਤ ਕਰਦੇ ਸਨ ਤਦ ਉਹ ਦਿਓਲ ਫੈਮਿਲੀ ਦੇ ਲੀਗਲ ਹੈੱਡ ਸਨ।
ਇਸ ਤਰ੍ਹਾਂ ਦੀਪ ਸਿੱਧੂ ਦਾ ਦਿਓਲ ਫੈਮਿਲੀ ਨੂੰ ਮਿਲਣਾ ਜੁਲਣਾ ਲੱਗਿਆ ਰਹਿੰਦਾ ਸੀ। ਇਸੇ ਸਮੇਂ ਦੌਰਾਨ ਧਰਮਿੰਦਰ ਨੇ ਦੀਪ ਸਿੱਧੂ ਨੂੰ ਕਿਹਾ ਕਿ ਤੈਨੂੰ ਫਿਲਮਾਂ ਵਿੱਚ ਜ਼ਰੂਰ ਟਰਾਈ ਕਰਨਾ ਚਾਹੀਦਾ ਹੈ ਅਤੇ ਇਸ ਉੱਪਰ ਦੀਪ ਸਿੱਧੂ ਵੀ ਰਾਜ਼ੀ ਹੋ ਗਿਆ। ਇਸ ਤਰ੍ਹਾਂ ਦੀਪ ਸਿੱਧੂ ਨੂੰ ਆਪਣੀ ਪਹਿਲੀ ਫਿਲਮ ਰਮਤਾ ਜੋਗੀ ਵਿੱਚ ਕੰਮ ਕਰਨ ਦਾ ਮੌਕਾ ਮਿਲਿਆ। ਇਸ ਫਿਲਮ ਲਈ ਦੀਪ ਸਿੱਧੂ ਨੇ ਕਾਫੀ ਮਿਹਨਤ ਅਤੇ ਐਕਟਿੰਗ ਦੀ ਟ੍ਰੇਨਿੰਗ ਵੀ ਕੀਤੀ। ਦੀਪ ਸਿੱਧੂ ਦੀ ਰਮਤਾ ਜੋਗੀ ਫਿਲਮ 2015 ਵਿੱਚ ਆਈ ਅਤੇ ਇਸ ਫਿਲਮ ਤੋਂ ਬਾਅਦ 2017 ਵਿੱਚ ਉਹਨਾਂ ਵੱਲੋਂ ਜੋਰਾ 10 ਨੰਬਰੀਆ ਫਿਲਮ ਰਿਲੀਜ਼ ਕੀਤੀ ਗਈ। ਇਹ ਫਿਲਮ ਉਸ ਵੇਲੇ ਕਾਫੀ ਜ਼ਿਆਦਾ ਹਿੱਟ ਰਹੀ। ਇਸ ਫਿਲਮ ਨੇ ਹੀ ਦੀਪ ਸਿੱਧੂ ਨੂੰ ਇੱਕ ਮਸ਼ਹੂਰ ਐਕਟਰ ਬਣਾ ਦਿੱਤਾ। ਇਸ ਫਿਲਮ ਤੋਂ ਇਲਾਵਾ ਦੀਪ ਸਿੱਧੂ ਵੱਲੋਂ ਰੰਗ ਪੰਜਾਬ, ਸਾਡੇ ਆਲੇ ਅਤੇ ਜੋਰਾ ਦਾ ਸੈਕੰਡ ਚੈਪਟਰ ਵਰਗੀਆਂ ਫਿਲਮਾਂ ਵੀ ਕੀਤੀਆਂ ਗਈਆਂ। ਜਦ ਦੀਪ ਸਿੱਧੂ ਦੀ ਫਿਲਮ ਜੋਰਾ ਦਾ ਸੈਕੰਡ ਚੈਪਟਰ 6 ਮਾਰਚ 2020 ਨੂੰ ਰਿਲੀਜ਼ ਹੋਣੀ ਸੀ, ਤਦ ਕੋਵਿਡ ਦੀ ਕਰਕੇ ਸਾਰੇ ਦੇਸ਼ ਵਿੱਚ ਲਾਕਡਾਊਨ ਲੱਗ ਗਿਆ। ਜਦ ਪੂਰੀ ਦੁਨੀਆ ਕਰੋਨਾ ਦੀ ਕਰਕੇ ਆਪਣੇ ਘਰਾਂ ਵਿੱਚ ਕੈਦ ਹੋ ਚੁੱਕੀ ਸੀ, ਤਦ ਦੀਪ ਸਿੱਧੂ ਨੇ ਫੇਸਬੁੱਕ ਉੱਪਰ ਵੀਡੀਓ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਨਾਂ ਵੀਡੀਓਜ਼ ਦੇ ਵਿੱਚ ਦੀਪ ਸਿੱਧੂ ਸਮਾਜਿਕ ਅਤੇ ਪੰਜਾਬ ਦੇ ਅਲੱਗ-ਅਲੱਗ ਮੁੱਦਿਆਂ ਦੇ ਉੱਪਰ ਵਿਚਾਰ ਸਾਂਝੇ ਕਰਨ ਲੱਗਾ। ਇਹਨਾਂ ਵੀਡੀਓਜ਼ ਦੀ ਬਦੌਲਤ ਕਾਫੀ ਜ਼ਿਆਦਾ ਨੌਜਵਾਨ ਦੀਪ ਸਿੱਧੂ ਦੇ ਨਾਲ ਜੁੜਨ ਲੱਗੇ। ਕਿਸਾਨ ਅੰਦੋਲਨ ਦੌਰਾਨ ਦੀਪ ਸਿੱਧੂ ਨੂੰ ਬਦਨਾਮ ਕਰਨ ਲਈ ਕਈ ਲੋਕ ਇਹ ਆਰੋਪ ਲਗਾਉਂਦੇ ਰਹੇ ਕਿ ਦੀਪ ਸਿੱਧੂ ਇੱਕਦਮ ਜੋ ਪੰਜਾਬ ਦੀ ਖੁਦ ਮੁਖਤਿਆਰੀ ਦੀਆਂ ਗੱਲਾਂ ਕਰਦਾ ਹੈ, ਸਿੱਖ ਕੌਮ ਦੀਆਂ ਗੱਲਾਂ ਕਰਦਾ ਹੈ, ਪੰਥ ਦੀਆਂ ਗੱਲਾਂ ਕਰਦਾ ਹੈ, ਤਾਂ ਇਹ ਇੱਕ BJP ਜਾਂ ਫਿਰ RSS ਵੱਲੋਂ ਲਾਇਆ ਇੱਕ ਬੰਦਾ ਹੈ। ਪਰ ਉਹਨਾਂ ਨੂੰ ਦੱਸ ਦਈਏ ਕਿ ਦੀਪ ਸਿੱਧੂ ਸ਼ੁਰੂਆਤ ਤੋਂ ਹੀ ਆਪਣੇ ਸੋਸ਼ਲ ਮੀਡੀਆ ਅਕਾਊਂਟ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਸੰਬੰਧੀ ਪੋਸਟਾਂ ਸ਼ੇਅਰ ਕਰਦਾ ਰਿਹਾ ਸੀ ਅਤੇ ਉਹਨਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਵੀ ਸੀ। ਇਸ ਤੋਂ ਇਲਾਵਾ ਦੀਪ ਸਿੱਧੂ ਗੁਰਜੰਟ ਸਿੰਘ ਜੀ ਨੂੰ ਆਪਣਾ ਹੀਰੋ ਮੰਨਦਾ ਰਿਹਾ ਸੀ ਅਤੇ ਸ਼ੁਰੂਆਤ ਤੋਂ ਹੀ ਦੀਪ ਸਿੱਧੂ ਦੇ ਗੁਰਜੰਟ ਸਿੰਘ ਜੀ ਦੀ ਫੈਮਿਲੀ ਦੇ ਨਾਲ ਬਹੁਤ ਚੰਗੇ ਸੰਬੰਧ ਰਹੇ ਸਨ। ਦੋਸਤੋ, ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਦੀਪ ਸਿੱਧੂ ਦੇ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਦੀਪ ਸਿੱਧੂ ਦੇ ਪੜਦਾਦਾ ਨਿਹਾਲ ਸਿੰਘ ਅਤੇ ਸ਼ਹੀਦ ਭਗਤ ਸਿੰਘ ਜੀ ਦੇ ਚਾਚਾ ਅਜੀਤ ਸਿੰਘ ਦੇ ਆਪਸ ਵਿੱਚ ਗੂੜ੍ਹੇ ਸੰਬੰਧ ਸਨ। ਸੋ ਇਸ ਤਰ੍ਹਾਂ ਦੀਪ ਸਿੱਧੂ ਨੂੰ ਆਜ਼ਾਦ ਸੋਚ ਅਤੇ ਬਾਗੀਪੁਣਾ ਆਪਣੇ ਪਰਿਵਾਰ ਦੇ ਵਿੱਚੋਂ ਹੀ ਮਿਲਿਆ ਸੀ। ਫਿਰ ਜਦੋਂ 2020 ਦੇ ਸਤੰਬਰ ਮਹੀਨੇ ਦੇ ਵਿੱਚ ਖੇਤੀ ਸੰਬੰਧੀ ਤਿੰਨ ਕਾਲੇ ਕਾਨੂੰਨ ਪਾਸ ਹੋਏ, ਤਾਂ ਇਹਨਾਂ ਦਾ ਚਾਰੇ ਪਾਸੇ ਵਿਰੋਧ ਹੋਣਾ ਸ਼ੁਰੂ ਹੋ ਗਿਆ। ਇਸ ਸਮੇਂ ਦੀਪ ਸਿੱਧੂ ਨੇ ਵੀ ਖੁੱਲ੍ਹ ਕੇ ਇਹਨਾਂ ਤਿੰਨਾਂ ਕਾਨੂੰਨਾਂ ਦਾ ਵਿਰੋਧ ਕੀਤਾ। ਦੀਪ ਸਿੱਧੂ ਨੇ ਪੰਜਾਬ ਦੇ ਲੋਕਾਂ ਨੂੰ ਇਹ ਸੰਬੋਧਨ ਕਰਦੇ ਕਿਹਾ ਕਿ ਇਹ ਸਿਰਫ ਤਿੰਨ ਕਾਨੂੰਨਾਂ ਦੀ ਲੜਾਈ ਨਹੀਂ, ਇਹ ਸਾਡੀ ਹੋਂਦ ਦੀ ਲੜਾਈ ਹੈ, ਕਿਉਂਕਿ ਉਸਨੇ ਕਿਹਾ ਕਿ ਪੰਜਾਬ ਦੀ ਖੇਤੀ ਦੇ ਨਾਲ ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਵਿਰਸਾ ਅਤੇ ਸਾਡਾ ਰਹਿਣ ਸਹਿਣ ਜੁੜਿਆ ਹੋਇਆ ਹੈ। ਜੇਕਰ ਖੇਤੀ ਹੀ ਨਹੀਂ ਰਹੇਗੀ ਤਾਂ ਪੰਜਾਬ ਵੀ ਹੌਲੀ-ਹੌਲੀ ਖਤਮ ਹੋ ਜਾਵੇਗਾ। ਜਿੱਥੇ ਪੰਜਾਬ ਦੀਆਂ ਕਿਸਾਨੀ ਜਥੇਬੰਦੀਆਂ ਪੰਜਾਬ ਦੇ ਵਿੱਚ ਹੀ ਪੰਪਾਂ, ਮੌਲਾਂ ਤੇ ਰੇਲਵੇ ਟਰੈਕਾਂ ਦੇ ਉੱਪਰ ਧਰਨਾ ਲਗਾ ਕੇ ਬੈਠੀਆਂ ਸਨ, ਉੱਥੇ ਦੀਪ ਸਿੱਧੂ ਨੇ ਪੰਜਾਬ ਅਤੇ ਹਰਿਆਣਾ ਦੇ ਸ਼ੰਭੂ ਬਾਰਡਰ ਦੇ ਉੱਪਰ ਮੋਰਚਾ ਲਾਉਣ ਦਾ ਫੈਸਲਾ ਕੀਤਾ। ਉਸਨੇ ਕਿਹਾ ਕਿ ਪੰਜਾਬ ਦੇ ਵਿੱਚ ਹੀ ਧਰਨਾ ਲਗਾਉਣ ਦੇ ਨਾਲ ਕੇਂਦਰ ਦੇ ਕੰਨ ਤੇ ਜੂੰ ਨਹੀਂ ਸਰਕੇਗੀ। ਇਸ ਲਈ ਮੋਦੀ ਸਰਕਾਰ ਦੀਆਂ ਅੱਖਾਂ ਖੋਲ੍ਹਣ ਲਈ ਸ਼ੰਭੂ ਬਾਰਡਰ ਨੂੰ ਬੰਦ ਕਰਨਾ ਇੱਕ ਵਧੀਆ ਤਰੀਕਾ ਹੋਵੇਗਾ।
ਦੀਪ ਸਿੱਧੂ ਦਾ ਕਹਿਣਾ ਸੀ ਕਿ ਪੰਜਾਬ ਦੇ ਵਿੱਚ ਤਿੰਨ ਖੇਤੀ ਕਾਨੂੰਨ ਰੱਦ ਕਰਵਾ ਕੇ ਮਸਲਾ ਹੱਲ ਨਹੀਂ ਹੋਵੇਗਾ,
ਤੁਹਾਡਾ ਲੀਡਰ ਸੀ ਕੌਣ ਉੱਥੇ? ਉਹਦਾ ਨਾਂ ਤਾਂ ਦੱਸ ਦਿਓ ਜਿਹਦਾ ਫੇਲਿਅਰ ਰਿਹਾ।
ਸੰਯੁਕਤ ਕਿਸਾਨ ਮੋਰਚੇ ਦੀ ਲੀਡਰਸ਼ਿਪ ਫੇਲੀਅਰ।
ਕਿਉਂਕਿ ਪੰਜਾਬ ਦੇ ਵਿੱਚ ਤਾਂ ਪਹਿਲਾਂ ਹੀ ਬਹੁਤ ਸਾਰੇ ਕਿਸਾਨ ਖੁਦਕੁਸ਼ੀਆਂ ਕਰ ਰਹੇ ਹਨ। ਇਸ ਲਈ ਉਸਨੇ ਪੰਜਾਬ ਦੇ ਲਈ ਇੱਕ ਖੁਦ ਮੁਖਤਿਆਰ ਢਾਂਚੇ ਦੀ ਗੱਲ ਕੀਤੀ ਤਾਂ ਕਿ ਪੰਜਾਬ ਆਪਣੇ ਫੈਸਲੇ ਆਪ ਲੈ ਸਕੇ। ਦੀਪ ਸਿੱਧੂ ਵੱਲੋਂ ਵਾਰਿਸ ਪੰਜਾਬ ਦੇ ਇੱਕ ਮੁਹਿੰਮ ਚਲਾਈ ਗਈ, ਜਿਸ ਵਿੱਚ ਉਸਨੇ ਲੋਕਾਂ ਨੂੰ ਆਨਲਾਈਨ ਜੁੜਨ ਲਈ ਸੱਦਾ ਦਿੱਤਾ। ਕਿਸਾਨੀ ਮੋਰਚੇ ਵਿੱਚ ਦੀਪ ਸਿੱਧੂ ਵੱਲੋਂ ਆਪਣੀ ਪੂਰੀ ਵਾਹ ਲਾਈ ਗਈ। ਇਸ ਦੌਰਾਨ ਉਸ ਨੂੰ ਜੇਲ੍ਹ ਵੀ ਜਾਣਾ ਪਿਆ, ਪਰ ਦੋਸਤੋ, ਦੀਪ ਸਿੱਧੂ ਦੀ ਬੁਲੰਦ ਆਵਾਜ਼ ਨੂੰ ਦਬਾਇਆ ਨਾ ਗਿਆ। ਪਰ ਦੋਸਤੋ, 15 ਫਰਵਰੀ ਨੂੰ ਦੀਪ ਸਿੱਧੂ ਆਪਣੀ ਚਿੱਟੇ ਰੰਗ ਦੀ ਸਕਾਰਪੀਓ ਗੱਡੀ ਵਿੱਚ ਕੁੰਡਲੀ ਮਾਨੇਸਰ ਐਕਸਪ੍ਰੈਸ ਦੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਏ। ਫਿਲਹਾਲ ਤਾਂ ਇਹੀ ਦੱਸਿਆ ਜਾ ਰਿਹਾ ਹੈ ਕਿ ਦੀਪ ਸਿੱਧੂ ਦੀ ਗੱਡੀ ਖੜੇ ਟਰਾਲੇ ਦੇ ਵਿੱਚ ਵੱਜਣ ਕਾਰਨ ਦੀਪ ਸਿੱਧੂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਦੀਪ ਸਿੱਧੂ ਦਿੱਲੀ ਤੋਂ ਪੰਜਾਬ ਦੇ ਵੱਲ ਆ ਰਹੇ ਸੀ। ਗੱਡੀ ਵਿੱਚ ਉਹਨਾਂ ਦੀ ਇੱਕ ਦੋਸਤ ਵੀ ਸੀ ਜੋ ਕਿ ਅਮਰੀਕਾ ਤੋਂ ਆਈ ਸੀ, ਪਰ ਗੱਡੀ ਦੀ ਟੱਕਰ ਡਰਾਈਵਰ ਵਾਲੀ ਸੀਟ ਨਾਲ ਹੋਣ ਦੀ ਵਜ੍ਹਾ ਕਰਕੇ ਦੀਪ ਸਿੱਧੂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਲੜਕੀ ਦੇ ਕਾਫੀ ਜ਼ਿਆਦਾ ਡੂੰਘੀਆਂ ਸੱਟਾਂ ਲੱਗਣ ਦੇ ਬਾਵਜੂਦ ਉਸ ਦੀ ਜਾਨ ਬਚ ਗਈ। ਦੁਨੀਆ ਭਰ ਵਿੱਚ ਬੈਠੇ ਪੰਜਾਬੀਆਂ ਨੂੰ ਉਹਨਾਂ ਦੀ ਇਹ ਖਬਰ ਸੁਣ ਕੇ ਕਾਫੀ ਡੂੰਘੀ ਸੱਟ ਵੱਜੀ ਹੈ। ਕਈ ਲੋਕਾਂ ਦੇ ਦੀਪ ਸਿੱਧੂ ਨਾਲ ਵਿਚਾਰਕ ਮਤਭੇਦ ਹੋ ਸਕਦੇ ਹਨ, ਪਰ ਉਹਨਾਂ ਦੀ ਮੌਤ ਸਭ ਲਈ ਬੜੀ ਦੁਖਦਾਇਕ ਘਟਨਾ ਹੈ। ਕਈ ਸਵਾਲ ਇਹ ਵੀ ਉੱਠ ਰਹੇ ਹਨ ਕਿ ਕੀ ਦੀਪ ਸਿੱਧੂ ਇੱਕ ਸੋਚੀ ਸਮਝੀ ਪਲੈਨਿੰਗ ਦਾ ਸ਼ਿਕਾਰ ਹੋਏ ਹਨ ਜਾਂ ਫਿਰ ਇਹ ਇੱਕ ਕੁਦਰਤੀ ਹਾਦਸਾ ਸੀ। ਇਸ ਬਾਰੇ ਫਿਲਹਾਲ ਕੋਈ ਟਿੱਪਣੀ ਨਹੀਂ ਕੀਤੀ ਜਾ ਸਕਦੀ। ਸਮਾਂ ਆਉਣ ਤੇ ਸੱਚ ਸਾਰਿਆਂ ਦੇ ਸਾਹਮਣੇ ਆ ਜਾਵੇਗਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ।